ਸੋ ਜਿੱਦਾਂ ਕਿ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੇ ਭਗਤਾਂ ਦੀ ਜਿਹੜੀ ਹੈ ਬਾਣੀ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਕੀਤੀ ਗਈ ਹੈ। ਜਿੱਦਾਂ ਭਗਤ ਧੰਨਾ ਜੀ, ਭਗਤ ਕਬੀਰ ਜੀ ਜਾਂ ਭਗਤ ਸਾਧਨਾ ਜੀ, ਭਗਤ ਸੈਣ ਜੀ ਜਾਂ ਹੋਰ ਵੀ ਕਈ ਭਗਤ ਨੇ। ਸੋ ਅੱਜ ਆਪਾਂ ਗੱਲ ਕਿ ਜਿਹੜੀ ਕਰਾਂਗੇ, ਉਹ ਭਗਤ ਪੀਪਾ ਜੀ ਬਾਰੇ ਕਰਾਂਗੇ। ਹੁਣ ਭਗਤ ਪੀਪਾ ਜੀ ਬਾਰੇ ਕਈਆਂ ਨੂੰ ਪਤਾ, ਪਰ ਬਹੁਤ ਸਾਰੀ ਜਿਹੜੀ ਸੰਗਤ ਆ, ਉਹਨਾਂ ਨੂੰ ਨਹੀਂ ਪਤਾ। ਸੋ ਗੱਲ ਕਰਾਂਗੇ ਅੱਜ ਆਪਾਂ ਭਗਤ ਪੀਪਾ ਜੀ ਦੀ ਅਤੇ ਇਹਨਾਂ ਦੀ ਸਿੱਖ ਇਤਿਹਾਸ ਵਿੱਚ ਜਿਹੜੀ ਕੀ ਮਹੱਤਤਾ ਵਾ। ਭਗਤ ਪੀਪਾ ਜੀ ਜਿਹੜੇ ਸੀਗੇ, ਰਾਜਸਥਾਨ ਦੀ ਗੰਗੋਰਨ ਸਟੇਟ ਆ ਜਿਹੜੀ, ਉਹਦੇ ਮਹਾਰਾਜਾ ਸੀਗੇ, ਉਹਦੇ ਰਾਜਾ ਸੀਗੇ। ਬਚਪਨ ਵਿੱਚ ਹੀ ਇਹਨਾਂ ਦੇ ਪਿਓ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ, ਇਸੇ ਕਰਕੇ ਹੀ ਇਹਨਾਂ ਨੂੰ ਬਚਪਨ ਦੇ ਵਿੱਚ ਹੀ ਰਾਜ ਭਾਗ ਮਿਲ ਜਾਂਦਾ। ਬਚਪਨ ਦੇ ਵਿੱਚ ਹੀ ਰਾਜ ਭਾਗ ਮਿਲਣ ਕਰਕੇ ਇਹਨਾਂ ਦਾ ਜਿਹੜਾ ਜੀਵਨ ਸੀਗਾ, ਉਹ ਅਯਾਸ਼ੀ ਭਰਿਆ ਸੀਗਾ। ਇਹਨਾਂ ਦੇ 12 ਵਿਆਹ ਹੋਏ ਆ, ਜਿਸ ਕਰਕੇ ਇਹਨਾਂ ਦੀਆਂ 12 ਰਾਣੀਆਂ ਸੀਗੀਆਂ। ਇਤਿਹਾਸ ਦੇ ਵਿੱਚ ਕਿਤੇ ਕਿਤੇ ਜ਼ਿਕਰ 17 ਰਾਣੀਆਂ ਦਾ ਵੀ ਆਉਂਦਾ। ਇੱਕ ਵਾਰ ਦੀ ਗੱਲ ਹੈ ਕਿ ਇਹਨਾਂ ਨੂੰ ਇੱਕ ਸਾਧੂਆਂ ਦਾ ਟੋਲਾ ਮਿਲਦਾ ਏ, ਉਹਨਾਂ ਦੀ ਸੰਗਤ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੁੰਦੇ ਆ ਅਤੇ ਸਾਧੂਆਂ ਦੁਆਰਾ ਇਹਨਾਂ ਨੂੰ ਦੱਸਿਆ ਜਾਂਦਾ ਕਿ ਦੁਆਰਕਾ ਦੇ ਵਿੱਚ ਇੱਕ ਭਗਤ ਰਾਮਾਨੰਦ ਜੀ ਆ, ਤੁਸੀਂ ਉਹਨਾਂ ਨੂੰ ਆਪਣਾ ਗੁਰੂ ਧਾਰਨ ਕਰ ਲਓ। ਭਗਤ ਰਾਮਾਨੰਦ ਜੀ ਦੀ ਗੱਲ ਕਰੀਏ ਤਾਂ ਭਗਤ ਰਾਮਾਨੰਦ ਜੀ ਦੇ ਜਿਹੜੇ ਸ਼ਬਦ ਆ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਹੈਗੇ ਆ। ਭਗਤ ਰਾਮਾਨੰਦ ਦੇ 12 ਚੇਲੇ ਹੋਏ ਆ, ਉਹਨਾਂ ਦੇ ਵਿੱਚੋਂ ਜਿਹੜੇ ਭਗਤ ਕਬੀਰ ਜੀ ਆ, ਭਗਤ ਧੰਨਾ ਜੀ ਆ, ਇਹ ਵੀ ਉਹਨਾਂ ਦੇ ਚੇਲੇ ਹੋਏ ਆ। ਸੋ ਹੁਣ ਭਗਤ ਪੀਪਾ ਜੀ ਆਪਣੀ ਇੱਕ ਰਾਣੀ ਨੂੰ ਲੈ ਕੇ ਦੁਆਰਕਾ ਵੱਲ ਨੂੰ ਚਾਲੇ ਪਾ ਦਿੰਦੇ ਆ ਅਤੇ ਉੱਥੇ ਜਿੱਥੇ ਭਗਤ ਰਾਮਾਨੰਦ ਜੀ ਨੂੰ ਇਹ ਮਿਲਣਾ ਚਾਹੁੰਦੇ ਹੁੰਦੇ ਆ। ਭਗਤ ਰਾਮਾਨੰਦ ਜੀ ਜਿਹੜੇ ਇਹਨਾਂ ਨੂੰ ਮਿਲਣ ਤੋਂ ਸਾਫ਼ ਮਨਾ ਕਰ ਦਿੰਦੇ ਆ ਕਿ ਤੇਰਾ ਅਤੇ ਸਾਧੂਆਂ ਅਤੇ ਰਾਜਿਆਂ ਦਾ ਕੋਈ ਮੇਲ ਮਿਲਾਪ ਨਹੀਂ। ਇਸ ਕਰਕੇ ਜਿਹੜੇ ਭਗਤ ਪੀਪਾ ਜੀ ਹੁੰਦੇ ਆ, ਓਨੇ ਪੈਰੀਂ ਉੱਥੋਂ ਵਾਪਸ ਆ ਜਾਂਦੇ ਆ ਤੇ ਵਾਪਸ ਆ ਕੇ ਜਿਹੜਾ ਸਾਰਾ ਰਾਜ ਭਾਗ ਹੁੰਦਾ, ਉਹਨੂੰ ਛੱਡ ਕੇ ਆ ਜਿਹੜਾ ਕਿਲ੍ਹਾ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਐਡੇ ਵੱਡੇ ਕਿਲ੍ਹੇ ਨੂੰ ਛੱਡ ਕੇ ਪ੍ਰਭੂ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਆ, ਭਗਤੀ ਕਰਦੇ ਆ। ਕਾਫੀ ਸਮੇਂ ਬਾਅਦ ਭਗਤੀ ਕਰਨ ਤੋਂ ਬਾਅਦ ਇਹ ਦੁਬਾਰਾ ਫਿਰ ਭਗਤ ਰਾਮਾਨੰਦ ਜੀ ਕੋਲੇ ਜਾਂਦੇ ਆ। ਇਸ ਵਾਰ ਜਿਹੜੇ ਭਗਤ ਰਾਮਾਨੰਦ ਜੀ ਹੁੰਦੇ ਆ, ਉਹ ਇਹਨਾਂ ਦਾ ਇਮਤਿਹਾਨ ਲੈਣਾ ਚਾਹੁੰਦੇ ਆ। ਭਗਤ ਪੀਪਾ ਜੀ ਨੂੰ ਕਹਿੰਦੇ ਆ ਕਿ ਜਿਹੜਾ ਸਾਹਮਣੇ ਖੂਹ ਦਿਖ ਰਿਹਾ, ਉਹਦੇ ਵਿੱਚ ਤੁਸੀਂ ਛਾਲ ਮਾਰ ਦੇਵੋ। ਹੁਣ ਭਗਤ ਪੀਪਾ ਜੀ ਆ ਜਿਹੜੇ, ਇਹਨਾਂ ਨੂੰ ਵੀ ਪਤਾ ਹੁੰਦਾ ਕਿ ਜਿਹੜਾ ਭਗਤ ਰਾਮਾਨੰਦ ਜੀ ਆ, ਉਹ ਇਹਨਾਂ ਦਾ ਇਮਤਿਹਾਨ ਲੈ ਰਹੇ ਆ। ਸੋ ਇਹ ਗੱਲ ਸੁਣਦੇ ਸਾਰ ਹੀ ਭਗਤ ਪੀਪਾ ਜੀ ਜਿਹੜੇ ਹੁੰਦੇ ਆ, ਖੂਹ ਦੇ ਵਿੱਚ ਛਾਲ ਮਾਰਨ ਲਈ ਅੱਗੇ ਜਿਵੇਂ ਹੀ ਵਧਦੇ ਆ ਤਾਂ ਭਗਤ ਰਾਮਾਨੰਦ ਜੀ ਵੱਲੋਂ ਇਹਨਾਂ ਨੂੰ ਰੋਕ ਲਿਆ ਜਾਂਦਾ। ਭਗਤ ਪੀਪਾ ਜੀ ਨੂੰ ਆਪਣਾ ਚੇਲਾ ਬਣਾ ਲਿਆ ਜਾਂਦਾ। ਉਸ ਤੋਂ ਬਾਅਦ ਜਿਹੜੇ ਭਗਤ ਪੀਪਾ ਜੀ ਆ, ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੇ ਪੈਰੋਕਾਰ ਬਣ ਗਏ। ਭਗਤ ਪੀਪਾ ਜੀ ਦਾ ਜਿਹੜਾ ਇੱਕ ਸ਼ਬਦ ਆ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਸ਼ਾਮਲ ਆ, ਜਿਸ ਦੀ ਤੁਸੀਂ ਫੋਟੋ ਦੇਖ ਰਹੇ ਹੋ। ਸੋ ਇਹ ਸੀਗਾ ਜੀ ਭਗਤ ਪੀਪਾ ਜੀ ਦਾ ਇਤਿਹਾਸ। ਸੋ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਜਾਣਕਾਰੀ ਨੂੰ ਦੂਜਿਆਂ ਨਾਲ ਵੀ ਸ਼ੇਅਰ ਕਰਿਓ ਤੇ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਆਪਣੇ